ਸਰਸਾ ਦੀਆਂ ਕੁਝ ਗੱਲਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ। ਆਖਰ ਸਤਿਗੁਰੂ ਤੁਰੇ ਅਨੰਦਪੁਰ ਤੋਂ, ਆਖਰ ਸਤਿਗੁਰੂ ਤੁਰੇ ਅਨੰਦਪੁਰ ਤੋਂ, ਤੇ ਉੱਤੋਂ ਰਾਤ ਕਾਲੀ ਬੋਲੀ ਆਣ ਉਤਰੀ। ਓਏ ਨਾਗਣ ਜਿਵੇਂ ਪਹਾੜ ਤੋਂ ਕੋਈ ਉਤਰੇ, ਸਰਸਾ ਨਦੀ ਵੀ ਮੌਕਾ ਪਛਾਣ ਉਤਰੀ। ਇਹ ਪਹਾੜੀ ਦੀ ਨਦੀ ਹੈ, ਪਹਾੜ ਵਿੱਚ ਨਦੀ ਨਾਗ ਵਾਂਗ ਹੀ ਚੱਲਦੀ ਹੈ। ਆਖਰ ਸਤਿਗੁਰੂ ਤੁਰੇ ਅਨੰਦਪੁਰ ਤੋਂ, ਉੱਤੋਂ ਰਾਤ ਕਾਲੀ ਬੋਲੀ ਆਣ ਉਤਰੀ। ਨਾਗਣ ਜਿਵੇਂ ਪਹਾੜ ਤੋਂ ਕੋਈ ਉਤਰੇ, ਉਹ ਸਰਸਾ ਨਦੀ ਵੀ ਮੌਕਾ ਪਛਾਣ ਉਤਰੀ। ਤੇ ਜਿਹੜੇ ਪਾਣੀ 'ਚ ਉਤਰੇ ਵਿਸਾਹ ਖਾ ਕੇ, ਉਹ ਘੋੜੇ ਸਣਾ ਸਣੇ ਸਵਾਰਾਂ ਦੇ ਖਾਣ ਉਤਰੀ। ਉਹ ਖਾ ਗਈ ਸਹਿਤ ਖਜ਼ਾਨਾ ਉਹ ਗੁਰੂ ਘਰ ਦਾ, ਜਨਮ ਜਨਮ ਦੀ ਭੁੱਖ ਮਿਟਾਣ ਉਤਰੀ। ਤੇ ਗੁਜਰੀ ਮਾਂ ਫਤਿਹ ਜ਼ੋਰਾਵਰ ਰੋਕੇ, ਉਹ ਰਾਏ ਅਜੀਤ ਜੁਝਾਰ ਦਾ ਰੋਕ ਲੀਤਾ। ਉਹ ਜਿਹਦੇ ਤੀਕ ਸਾਰੇ ਰਸਤੇ ਪਹੁੰਚਦੇ ਨੇ, ਰਸਤਾ ਉਸ ਦਾਤਾਰ ਦਾ ਰੋਕ ਲੀਤਾ। ਉਹ ਜਿਹਦੇ ਤੀਕ ਸਾਰੇ ਰਸਤੇ ਪਹੁੰਚਦੇ ਨੇ, ਰਸਤਾ ਉਸ ਦਾਤਾਰ ਦਾ ਰੋਕ ਲੀਤਾ। ਤੇ ਸਰਸਾ ਹੋਰ ਉਛਲੀ ਤਾਂ ਆਖਰ ਗੁਰੂ ਬੋਲੇ, ਸਰਸਾ ਹੋਰ ਉਛਲੀ ਆਖਰ ਗੁਰੂ ਬੋਲੇ, ਕਿ ਕੁਝ ਤੇ ਸੋਚ ਐ ਬੇਪਰਵਾਹ ਸਰਸਾ, ਓ ਰਸਤੇ ਨਦੀ ਫਕੀਰਾਂ ਦੇ ਰੋਕਦੀ ਨਹੀਂ, ਸਾਨੂੰ ਜਾਣ ਦੇ ਆਪ ਵੀ ਜਾ ਸਰਸਾ। ਉਹ ਸਰ ਨਦੀ ਰਸਤਿਆ ਨਦੀ ਫਕੀਰਾਂ ਦੇ ਰੋਕਦੀ ਨਹੀਂ, ਉਹ ਸਾਨੂੰ ਜਾਣ ਦੇ ਆਪ ਵੀ ਜਾ ਸਰਸਾ। ਓ ਸਾਡਾ ਡੋਬਣਾ ਸੀ ਜੋ ਕੁਝ ਡੋਬ ਸੁੱਟਿਆ, ਹੁਣ ਕਿਉਂ ਰੋਕਨੀ ਏ ਸਾਡਾ ਰਾਹ ਸਰਸਾ। ਉਹ ਤੇਵਰ ਵੇਖ ਕੇ ਤੇਰੇ ਇਹ ਜਾਪਦਾ ਹੈ ਕਿ ਸਾਨੂੰ ਡੋਬ ਕੇ ਲਵੇਂਗੀ ਸਾਹ ਸਰਸਾ। ਤੇ ਅੱਗੋਂ ਸਰਸਾ ਨੇ ਕਿਹਾ ਏ ਸ਼ਹਿਨਸ਼ਾਹ, ਅੱਗੋਂ ਸਰਸਾ ਨੇ ਕਿਹਾ ਏ ਸ਼ਹਿਨਸ਼ਾਹ, ਓਏ ਮੈਂ ਕੁਰਲਾ ਰਹੀ ਆਂ ਪਰ ਜਾਪੇ ਸ਼ੂਕਨੀ ਆਂ, ਪਰ ਅੱਜ ਤੂੰ ਬਾਗ ਪਰਿਵਾਰ ਨੂੰ ਨਾਲ ਲੈ ਕੇ ਅੱਗੇ ਜਾ ਨਾ ਪਈ ਮੈਂ ਕੂਕਨੀ ਆਂ। ਓਏ ਅੱਜ ਤੂੰ ਬਾਗ ਪਰਿਵਾਰ ਨੂੰ ਨਾਲ ਲੈ ਕੇ ਅੱਗੇ ਜਾ ਨਾ ਪਈ ਮੈਂ ਕੂਕਨੀ ਆਂ। ਕਿ ਮੈਨੂੰ ਮੇਰੇ ਕਿਨਾਰੇ ਵੀ ਕੋਸਦੇ ਨੇ, ਓ ਤੂੰ ਦਾਤਾਰ ਨੂੰ ਡੁੱਬਣਾ ਲੋਚਨੀ ਏ। ਜਿਹੜਾ ਆਪ ਕਿਨਾਰਾ ਹੈ ਡੁੱਬਦਿਆਂ ਦਾ, ਉਸ ਕਰਤਾਰ ਨੂੰ ਡੁੱਬਣਾ ਲੋਚਨੀ ਏ। ਉਹ ਡੁੱਬਣੋਂ ਜਿਹਨੇ ਬਚਾ ਲਿਆ ਦੇਸ਼ ਸਾਰਾ, ਉਸ ਪਰਿਵਾਰ ਨੂੰ ਡੁੱਬਣਾ ਲੋਚਨੀ ਏ। ਉਹ ਮੂਰਖ ਬੜੀ ਏ ਸਰਸਾ, ਤੂੰ ਭਵਜਲਾਂ ਤੋਂ ਤਾਰਨਹਾਰ ਨੂੰ ਡੋਬਣਾ ਲੋਚਨੀ ਏ। ਉਹ ਮੂਰਖ ਬੜੀ ਏ ਸਰਸਾ, ਤੂੰ ਭਵਜਲਾਂ ਤੋਂ ਉਸ ਤਾਰਨਹਾਰ ਨੂੰ ਡੋਬਣਾ ਲੋਚਨੀ ਏ। ਪਰ ਸਰਸਾ ਕਹਿ ਰਹੀ, ਸਾਧ ਸੰਗਤ ਇੱਕ ਸ਼ੇਰ ਸੁਣਨਾ, ਕਿ ਤੂੰ ਹੈ ਆਪ ਅਨੰਤ ਅਥਾਹ ਸ਼ਾਹ, ਤੂੰ ਹੈ ਆਪ ਅਨੰਤ ਅਥਾਹ ਸ਼ਾਹ, ਬੇੜੀ ਆਪ ਤੂੰ ਆਪ ਮਲਾਹ ਸ਼ਾਹ। ਤੈਨੂੰ ਸਰਸਾ ਨਿਮਾਣੀ ਨਹੀਂ ਡੋਬ ਸਕਦੀ, ਮੇਰੀ ਇੱਕ ਪਰ ਮੰਨ ਲੈ ਸਲਾਹ ਸ਼ਾਹ। ਕਿ ਮੇਰੇ ਆਰ ਕੰਡੇ ਜਿੰਦਾਂ ਨਿੱਕੀਆਂ ਤੇ, ਓਏ ਮਾਤਾ ਗੁਜਰੀ ਨੂੰ ਗੰਗੂ ਨੇ ਆ ਮਿਲਣਾ। ਆਰ ਕੰਡਾ ਤੇ ਪਾਰ ਕੰਡਾ, ਦੋ ਕੰਡੇ ਅਸੀਂ ਕਹਿੰਦੇ ਆ, ਉਰਲਾ ਤੇ ਪਰਲਾ। ਗੰਗੂ ਇਹ ਸਰਸਾ ਕਹਿ ਰਹੀ ਹੈ ਕਿ ਮੇਰੇ ਆਰ ਕੰਡੇ ਜਿੰਦਾਂ ਨਿੱਕੀਆਂ ਤੇ, ਓਏ ਮਾਤਾ ਗੁਜਰੀ ਨੂੰ ਗੰਗੂ ਨੇ ਆ ਮਿਲਣਾ। ਉਹ ਜਿਵੇਂ ਗੰਗਾ ਵਿੱਚ ਮੈਲੀ ਕੋਈ ਨਦੀ ਮਿਲ ਪਏ, ਏਦਾਂ ਗੰਗੂ ਨੇ ਬਣ ਕੇ ਬਲਾ ਮਿਲਣਾ। ਉਹ ਖੜ ਕੇ ਖੇੜੀ ਮੁਰਿੰਡੇ ਨੂੰ ਆਪ ਜਾਣਾ, ਤੇ ਅੱਗੋਂ ਸੂਬਾ ਸਰਹੰਦ ਨੂੰ ਜਾ ਮਿਲਣਾ। ਉਹ ਗੁਜਰੀ ਮਾਂ ਨੂੰ ਬੁਰਜ ਨੇ ਖਾ ਜਾਣਾ, ਉਹ ਛੋਟੇ ਲਾਲਾਂ ਨੂੰ ਨੀਹਾਂ ਨੇ ਧਾ ਮਿਲਣਾ। ਤੇ ਪਰਲੇ ਪਾਰ ਜਾਣੋ ਅੱਜ ਮੈਂ ਰੋਕ ਲਈ ਤੈਂ ਪਰਲੇ ਪਾਰ ਜਾਣੋ ਅੱਜ ਮੈਂ ਰੋਕ ਲੀਤਾ, ਪਰ ਇਹਦੋਂ ਅੱਗੇ ਨਹੀਂ ਮੇਰੀ ਤੌਫੀਕ ਦਾਤਾ। ਬੁਰਜ ਨੀਹਾਂ ਸੁੱਚਾ ਤੇ ਸਰਹੰਦ ਸੂਬਾ, ਉਹ ਕਿੰਨੀਆਂ ਹੋਣੀਆਂ ਰਹੀਆਂ ਉਡੀਕ ਦਾਤਾ। ਉਹ ਬੁਰਜ ਨੀਹਾਂ ਸੁੱਚਾ ਤੇ ਸਰਹੰਦ ਸੂਬਾ, ਕਿੰਨੀਆਂ ਹੋਣੀਆਂ ਰਹੀਆਂ ਉਡੀਕ ਦਾਤਾ। ਓਏ ਅੱਗੇ ਪਾਤਸ਼ਾਹਪੁਰੀ ਆਨੰਦ ਨਹੀਂਓ। ਆਨੰਦਪੁਰ ਛੱਡ ਕੇ ਆਏ ਨੇ ਸਾਹਿਬ, ਤੇ ਸਰਸਾ ਕਹਿ ਰਹੀ ਹੈ ਕਿ ਅੱਗੇ ਪਾਤਸ਼ਾਹਪੁਰੀ ਆਨੰਦ ਨਹੀਂਓ, ਓ ਡਾਢਾ ਅੱਗੇ ਚਮਕੌਰ ਗਰਾਂ ਸਾਈਆਂ। ਉਹ ਖੜੀ ਗੜੀ ਇੱਕ ਕੱਚੀ ਜਈ ਮੂੰਹ ਅੱਡ ਕੇ, ਹੋਣੀ ਮਲ ਬੈਠੀ ਸਾਰੇ ਥਾਂ ਸਾਈਆਂ। ਉਹ ਕਦੀ ਲੈਂਦੀ ਏ ਤੇਰੇ ਅਜੀਤ ਦਾ ਨਾਂ, ਤੇ ਕਦੀ ਲੈਂਦੀ ਜੁਝਾਰ ਦਾ ਨਾਂ ਸਾਈਆਂ। ਇੱਥੇ ਠਹਿਰ ਜਾ ਬੇਨਤੀ ਮੰਨ ਮੇਰੀ, ਰਸਤਾ ਰੋਕ ਬੈਠੀ ਤੇਰਾ ਤਾਂ ਸਾਈਆਂ। ਇੱਥੇ ਠਹਿਰ ਜਾ ਬੇਨਤੀ ਮੰਨ ਮੇਰੀ, ਰਸਤਾ ਰੋਕ ਬੈਠੀ ਤੇਰਾ ਤਾਂ ਸਾਈਆਂ। ਓਏ ਨਾ ਜਾ ਪੁੱਤਾਂ ਦੀ ਅੱਗੇ ਬਰਾਤ ਲੈ ਕੇ, ਹੋ ਨਾ ਜਾ ਪੁੱਤਾਂ ਦੀ ਅੱਗੇ ਬਰਾਤ ਲੈ ਕੇ, ਓਏ ਮੰਡਪ ਹੋਣੀ ਨੇ ਅੱਗੋਂ ਸ਼ਿੰਗਾਰ ਲੈਣਾ। ਤੇਰੇ ਪੁੱਤਾਂ ਨੇ ਮਾਰ ਮੈਦਾਨ ਲੈਣਾ, ਤੇ ਤੇਰੇ ਪੁੱਤਾਂ ਨੂੰ ਹੋਣੀ ਨੇ ਮਾਰ ਲੈਣਾ। ਤੇਰੇ ਪੁੱਤਾਂ ਨੇ ਮਾਰ ਮੈਦਾਨ ਲੈਣਾ, ਤੇਰੇ ਪੁੱਤਾਂ ਨੂੰ ਹੋਣੀ ਨੇ ਮਾਰ ਲੈਣਾ। ਤੇ ਸਾਧ ਸੰਗਤ, ਸਰਸਾ ਨੇ ਜੋ ਕਹਿਣਾ ਸੀ ਕਹਿ ਲਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੁਝ ਕਹਿਣ ਲੱਗੇ ਨੇ। ਔਰ ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਾਰਾ ਜੀਵਨ, ਉਹਨਾਂ ਦਾ ਸਾਰਾ ਜੀਵਨ ਚਰਿੱਤਰ ਤੇ ਉਹਨਾਂ ਦਾ ਸਾਰਾ ਜੀਵਨ ਫਲਸਫਾ ਦੇਖਣਾ ਔਰ ਕਵਿਤਾ ਦੇ ਨਾਲ ਨਾਲ ਤੁਰਨਾ। ਸਾਧ ਸੰਗਤ, ਗੁਰੂ ਜੀ ਸਰਸਾ ਨੂੰ ਕਹਿ ਰਹੇ ਕਿ ਨਾਟਕ ਬੜਾ ਬਚਿੱਤਰ ਹੈ ਏ ਸਰਸਾ। ਮੈਂ ਜੋ ਕੁਝ ਕਹਿਣ ਲੱਗਾ ਸਾਧ ਸੰਗਤ ਤੋਂ ਬਚਿੱਤਰ ਨਾਟਕ ਚੋਂ ਕਹਿ ਰਿਹਾ ਹਾਂ, ਮੇਰਾ ਆਪਣਾ ਕੁਝ ਨਹੀਂ, ਸਿਰਫ ਸ਼ਬਦ ਨੇ ਕੁਝ ਗੁਰੂ ਦੇ ਬਖਸ਼ੇ ਹੋਏ। ਆਓ ਕਵਿਤਾ ਦੇ ਨਾਲ ਤੁਰਨਾ ਕਿ ਨਾਟਕ ਬੜਾ ਬਚਿੱਤਰ ਹੈ ਏ ਸਰਸਾ, ਓਏ ਇਹਦਾ ਭੇਤ ਇੱਕ ਨਦੀ ਨਹੀਂ ਪਾ ਸਕਦੀ।
ਇਹ ਹੈ ਉਹ ਨਾਟਕ ਜਿਸ ਦੇ ਪਾਤਰਾਂ ਦੀ ਕੋਈ ਭੂਮਿਕਾ ਬਦਲੀ ਨਹੀਂ ਜਾ ਸਕਦੀ। ਓਏ ਪਟਨਾ ਪੁਰੀ ਆਨੰਦ ਚਮਕੌਰ ਨੰਦੇੜ ਸਾਹਿਬ, ਪਟਨਾ ਪੁਰੀ ਆਨੰਦ ਨੰਦੇੜ ਸਾਹਿਬ, ਉਹ ਕਿੰਨੇ ਮੰਚ ਨੇ ਤੂੰ ਨਹੀਂ ਗਿਣਾ ਸਕਦੀ। ਸਾਰੇ ਕਾਂਡ ਨਹੀਂ ਜਦੋਂ ਤੱਕ ਖੇਡ ਹੁੰਦੇ, ਹੋਣੀ ਕਿਤੇ ਨਹੀਂ ਪਰਦਾ ਗਿਰਾ ਸਕਦੀ। ਸਾਰੇ ਕਾਂਡ ਨਹੀਂ ਜਦੋਂ ਤੱਕ ਖੇਡ ਹੁੰਦੇ, ਹੋਣੀ ਕਿਤੇ ਨਹੀਂ ਪਰਦਾ ਗਿਰਾ ਸਕਦੀ। ਤੇ
ਬੋਲੇ ਸੋ ਨਿਹਾਲ।
ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਨਾਟਕ ਨੂੰ ਪਹਿਲਾਂ ਤਮਾਸ਼ਾ ਕਿਹਾ ਜਾਂਦਾ ਸੀ ਤੇ ਸਾਹਿਬ ਗੱਲ ਕਹਿ ਰਹੇ ਨੇ, ਸ਼ੇਰ ਸੁਣਨਾ ਕਿ ਇਹ ਹੈ ਜਗਤ ਤਮਾਸ਼ਾ ਤੇ ਮੈਂ ਇਸ ਨੂੰ ਇਹ ਹੈ ਜਗਤ ਤਮਾਸ਼ਾ ਤੇ ਮੈਂ ਇਸ ਨੂੰ ਹਰ ਇੱਕ ਦੌਰ ਹਰ ਤੌਰ ਵਿੱਚ ਖੇਡਣਾ ਹੈ। ਛੋਟੇ ਲਾਲਾਂ ਸਰਹੰਦ ਵਿੱਚ ਖੇਡਣਾ ਹੈ, ਓਏ ਵੱਡੇ ਲਾਲਾਂ ਚਮਕੌਰ ਵਿੱਚ ਖੇਡਣਾ ਹੈ। ਉਹ ਛੋਟੇ ਲਾਲਾਂ ਸਰਹੰਦ ਵਿੱਚ ਖੇਡਣਾ ਹੈ ਤੇ ਵੱਡੇ ਲਾਲਾਂ ਚਮਕੌਰ ਵਿੱਚ ਖੇਡਣਾ ਹੈ। ਤੇ ਇੱਕ ਬੰਦ ਹੋਰ ਸੁਣਨਾ, ਸਤਿਗੁਰ ਸਰਸਾ ਨੂੰ ਕਹਿ ਰਹੇ ਨੇ ਕਿ ਸਾਗਰ ਤੀਕ ਤੂੰ ਮਿੱਤਰ ਤੱਕ ਮੈਂ ਜਾਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਸਾਹਿਬਾਂ ਨੇ ਕਿਹਾ ਤੇ ਸਰਸਾ ਨੂੰ ਕਹਿ ਰਹੇ ਆ ਕਿ ਸਾਗਰ ਤੀਕ ਤੂੰ ਤੇ ਮਿੱਤਰ ਤੱਕ ਮੈਂ ਜਾਣਾ, ਉਹ ਸਾਡਾ ਬਹੁਤ ਲੰਮਾ ਹਾਲੇ ਪੰਧ ਨਦੀਏ, ਉਹ ਤੁਰਨਾ ਤੂੰ ਕਰ ਦੇ ਜੇ ਕਰ ਬੰਦ ਨਦੀਏ, ਤੇਰੇ ਪਾਣੀ ਚ ਪੈ ਜਾਊ ਦੁਰਗੰਧ ਨਦੀਏ, ਉਹ ਰੁਕਦੇ ਨਹੀਂ ਜੇ ਕਰ ਸੂਰਜ ਚੰਦ ਨਦੀਏ, ਰੁਕਦੇ ਨਹੀਂ ਜੇ ਕਰ ਸੂਰਜ ਚੰਦ ਨਦੀਏ, ਉਹ ਰੁਕਣ ਕਿਸ ਤਰ੍ਹਾਂ ਮੇਰੇ ਫਰਜ਼ੰਦ ਨਦੀਏ। ਓਏ ਪਾਣੀ ਅਤੇ ਦਰਵੇਸ਼ ਨਹੀਂ ਕਦੀ ਰੁਕਦੇ, ਕੋਈ ਗੜੀ ਆ ਜਾਏ ਕੋਈ ਕੰਧ ਨਦੀਏ।
ਬੋਲੇ ਸੋ ਨਿਹਾਲ।
ਕਿ ਰੁਕਦੇ ਨਹੀਂ ਜੇ ਕਰ ਸੂਰਜ ਚੰਦ ਨਦੀਏ, ਉਹ ਰੁਕਣ ਕਿਸ ਤਰ੍ਹਾਂ ਮੇਰੇ ਫਰਜ਼ੰਦ ਨਦੀਏ।
ਪਾਣੀ ਅਤੇ ਦਰਵੇਸ਼ ਨਹੀਂ ਕਦੇ ਰੁਕਦੇ, ਕੋਈ ਗਲੀ ਆ ਜੇ ਕੋਈ ਕੰਧ ਨਦੀਏ। ਤੇ ਰਸਤਾ ਰੋਕ ਨਾ ਸਰਸਾ ਕੇ ਕੋਈ ਮੈਨੂੰ, ਰਸਤਾ ਰੋਕ ਨਾ ਸਰਸਾ ਕੇ ਕੋਈ ਮੈਨੂੰ, ਪਰਲੇ ਪਾਰ ਉਡੀਕਦਾ ਕੰਡਿਆਂ ਤੇ। ਉਹ ਜਿਹਦਾ ਸੱਥਰ ਪਿਆਰਾ ਹੈ ਬੜਾ ਮੈਨੂੰ, ਓਏ ਮੇਰਾ ਯਾਰ ਉਡੀਕਦਾ ਕੰਡਿਆਂ ਤੇ। ਤੇ ਸਾਧ ਸੰਗਤ, ਆਖਰੀ ਬੰਦ ਇਸ ਨਜ਼ਮ ਦਾ ਤੁਹਾਡੇ ਚਰਨਾਂ 'ਚ ਕਹਾਂਗਾ ਕਿ ਜਿਹਦਾ ਡੋਬਣਾ ਕੰਮ ਉਹ ਤਰੇ ਕਿੱਦਾਂ। ਸਰਸਾ ਦੀ ਬੇਨਤੀ ਆਖਰੀ ਕਿ ਜਿਹਦਾ ਡੋਬਣਾ ਕੰਮ ਉਹ ਤਰੇ ਕਿੱਦਾਂ, ਉਹ ਡੁੱਬੀ ਰਹਿੰਦੀ ਏ ਆਪ ਮੰਝਧਾਰ ਸਾਈਆਂ। ਓਏ ਮੈਂ ਭਟਕ ਰਹੀ ਆਂ ਦੋ ਕਿਨਾਰਿਆਂ ਵਿੱਚ, ਨਾ ਮੈਂ ਆਰ ਸਾਈਆਂ ਨਾ ਮੈਂ ਪਾਰ ਸਾਈਆਂ। ਉਹ ਜਿਹਦਾ ਡੋਬਣਾ ਕੰਮ ਉਹ ਤਰੇ ਕਿੱਦਾਂ, ਉਹ ਡੁੱਬੀ ਰਹਿੰਦੀ ਏ ਆਪ ਮੰਝਧਾਰ ਸਾਈਆਂ। ਮੈਂ ਭਟਕ ਰਹੀ ਆਂ ਦੋਹਾਂ ਕਿਨਾਰਿਆਂ ਵਿੱਚ, ਨਾ ਮੈਂ ਆਰ ਸਾਈਆਂ ਨਾ ਮੈਂ ਪਾਰ ਸਾਈਆਂ। ਤੇ ਜੇਕਰ ਮਿਹਰ ਵਿੱਚ ਆਵੇਂ ਤਾਂ ਤਾਰ ਮੈਨੂੰ, ਜੇ ਤੂੰ ਮਿਹਰ ਵਿੱਚ ਆਇਆ ਤਾਂ ਤਾਰ ਮੈਨੂੰ, ਓਏ ਮੇਰੇ ਪਾਣੀ ਵਿੱਚ ਘੋੜਾ ਉਤਾਰ ਸਾਈਆਂ। ਓਏ ਮੇਰੇ ਪਾਣੀ ਨੂੰ ਚਰਨਾਂ ਦੀ ਛੋਹ ਦੇ ਦੇ, ਸਰਸਾ ਨਦੀ ਡੁੱਬ ਜਾਣੀ ਨੂੰ ਤਾਰ ਸਾਈਆਂ। ਓਏ ਮੇਰੇ ਪਾਣੀ ਨੂੰ ਚਰਨਾਂ ਦੀ ਛੋਹ ਦੇ ਦੇ, ਸਰਸਾ ਨਦੀ ਡੁੱਬ ਜਾਣੀ ਨੂੰ ਤਾਰ ਸਾਈਆਂ। ਤੇ ਆਖਰੀ ਇੱਕ ਸ਼ੇਰ ਸਾਧ ਸੰਗਤ, ਔਰ ਖਾਸ ਤਵੱਜੋ ਚਾਹਾਂਗਾ, ਇਸ ਨਜ਼ਮ ਦਾ ਸਿਰਮੌਰ ਸ਼ੇਰ ਹੈ ਕਿ ਸਰਸਾ ਰੁਕੀ ਰੋਣੋਂ ਤਾਂ ਕੁਝ ਹੜ੍ਹ ਰੁਕਿਆ, ਸਰਸਾ ਰੁਕੀ ਰੋਣੋਂ ਤਾਂ ਕੁਝ ਹੜ੍ਹ ਰੁਕਿਆ, ਉਹ ਸਤਿਗੁਰ ਲੰਘੇ।
ਚਮਕੌਰ ਦੇ ਰਾਹ ਤੁਰ ਪਏ। ਅੱਜ ਇੱਕ ਨਦੀ ਨੂੰ ਭਵਜਲੋਂ ਪਾਰ ਕਰਕੇ, ਅੱਜ ਇੱਕ ਨਦੀ ਨੂੰ ਭਵਜਲੋਂ ਪਾਰ ਕਰਕੇ, ਕੱਚੀ ਗੜੀ ਦੇ ਵੱਲ ਮਲਾਹ ਤੁਰ ਪਏ। ਅੱਜ ਇੱਕ ਨਦੀ ਨੂੰ ਭਵਜਲੋਂ ਪਾਰ ਕਰਕੇ, ਕੱਚੀ ਗੜੀ ਦੇ ਵੱਲ ਮਲਾਹ ਤੁਰ ਪਏ। ਕੱਚੀ ਗੜੀ ਦੇ ਵੱਲ ਮਲਾਹ ਤੁਰ ਪਏ।